ਮੈਂ ਕਵਾਂਗੀ ਐ ਨਾ ਤੁਸੀਂ ਵੀ ਸੇਵਾ ਕਰਿਆ ਕਰੋ।
ਹਰ ਐਤਵਾਰ ਸੇਵਾ ਕਰਦੀ ਆ, ਮਹਾਰਾਜ ਦੀ ਬਹੁਤ ਕਿਰਪਾ ਹੈ ਬੱਚੀ ਤੇ।
ਸਭ ਸੇਵਾ ਇੱਥੇ ਸੇਵਾ ਵਾਸਤੇ ਆਉਂਦੇ ਨੇ, ਬੜੇ ਪ੍ਰੇਮ ਪਿਆਰ ਸ਼ਰਧਾ ਨਾਲ ਸੇਵਾ ਕਰਦੇ ਆ ਵਾਹਿਗੁਰੂ ਜੀ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਕੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ।
ਕਹਿ ਰਹੀ ਹੈ ਕਿ ਮੈਨੂੰ ਇੰਗਲਿਸ਼ ਘੱਟ ਆਉਂਦੀ ਹੈ, ਸਾਨੂੰ ਬੋਲਣ ਡਈ ਸੀ। ਅਸੀਂ ਕਿਹਾ ਬਾਬਾ ਦੀਪ ਸਿੰਘ ਨੂੰ ਕਹਿ, ਤੈਨੂੰ ਇੰਗਲਿਸ਼ ਵੀ ਸਿਖਾਲ ਦੇਣਗੇ।
ਕੁਛ ਨਹੀਂ, ਮੇਰੇ ਕੋਲ ਸਾਰਾ ਕੁਛ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹਰ ਐਤਵਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤਾਂ ਵੱਲੋਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰੀ ਜਾਂਦੀ ਹੈ ਤੇ ਇਸ ਦੇ ਨਾਲ ਹੀ ਸੰਗਤ ਵੱਲੋਂ ਇੱਥੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਸੇਵਾ ਹੈ, ਉਹ ਵੀ ਨਿਭਾਈ ਜਾਂਦੀ ਹੈ। ਅੱਜ ਤੁਹਾਨੂੰ ਅਸੀਂ ਇੱਕ ਪਿਆਰੀ ਜਿਹੀ ਤਸਵੀਰ ਦਿਖਾਵਾਂਗੇ, ਜਿਸ ਵਿੱਚ ਤੁਸੀਂ ਦੇਖੋਗੇ ਕਿ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਇੱਕ ਛੋਟੀ ਜਿਹੀ ਬੱਚੀ ਜਿਹੜੀ ਹੈ, ਉਹ ਸੰਗਤ ਦੇ ਨਾਲ ਜਿਹੜੀ ਹੈ ਸੇਵਾ ਕਰ ਰਹੀ ਹੈ। ਬਹੁਤ ਹੀ ਪਿਆਰੀ ਤਸਵੀਰ, ਜੋ ਵੀ ਇੱਥੋਂ ਲੰਘ ਰਹੇ ਨੇ, ਉਹਨਾਂ ਲਈ ਇਹ ਜਿਹੜੀ ਬੱਚੀ ਹੈ ਖਿੱਚ ਦਾ ਕੇਂਦਰ ਬਣ ਰਹੀ ਹੈ। ਦੇਖ ਸਕਦੇ ਹੋ ਕਿ ਇਹ ਜਿਹੜੀ ਪਿਆਰੀ ਜਿਹੀ ਬੱਚੀ ਹੈ, ਹਰ ਐਤਵਾਰ ਇੱਥੇ ਆਉਂਦੀ ਹੈ ਤੇ ਇਸ ਤਰ੍ਹਾਂ ਹੀ ਸਾਰੀਆਂ ਬੀਬੀਆਂ ਦੇ ਨਾਲ ਰਲ ਮਿਲ ਕੇ ਇੱਥੇ ਬਰਤਨ ਧੋਣ ਦੀ ਜਿਹੜੀ ਸੇਵਾ ਹੈ, ਉਹ ਕਰਦੀ ਹੈ। ਉਹਦੇ ਨਾਲ ਸਾਡੇ ਨਾਲ ਜਿਹੜੇ ਸੰਗਤ ਹੈ, ਉਹ ਮੌਜੂਦ ਹੈ, ਜਿਹੜੀ ਇਹਨਾਂ ਬੱਚੀ ਬਾਰੇ ਸਾਨੂੰ ਥੋੜਾ ਦੱਸੇਗੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣ ਲੈਂਦੇ ਹਾਂ ਕਿ ਇਹ ਕਿਸ ਤਰ੍ਹਾਂ ਬੱਚੀ ਜਿਹੜੀ ਹੈ ਹਰ ਜਿਹੜੀ ਐਤਵਾਰ ਹੈ, ਉਹ ਇੱਥੇ ਜਿਹੜੀ ਸੇਵਾ ਨਿਭਾਉਂਦੀ ਹੈ। ਹਾਂਜੀ, ਕਿੱਥੋਂ ਆਏ ਹੋ ਮੈਮ ਤੁਸੀਂ?
ਅਸੀਂ ਬਟਾਲੇ ਤੋਂ ਆਏ ਜੋ।
ਹਰ ਐਤਵਾਰ ਆਉਂਦੇ ਹੋ?
ਹਾਂ, ਕਿਸੇ ਵੇਲੇ ਨਹੀਂ ਵੀ ਆਇਆ ਜਾਂਦਾ।
ਇਹ ਬੱਚੀ ਜਿਹੜੀ ਹੈ ਹਰ ਐਤਵਾਰ ਇੱਥੇ ਸੇਵਾ ਕਰਦੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਰ ਐਤਵਾਰ ਸੇਵਾ ਕਰਦੀ ਆ, ਮਹਾਰਾਜ ਦੀ ਬਹੁਤ ਕਿਰਪਾ ਹੈ ਬੱਚੀ ਤੇ।
ਹਰ ਐਤਵਾਰ ਆਉਂਦੀ ਹੈ?
ਹਰ ਐਤਵਾਰ ਆਉਂਦੀ ਹੈ।
ਕਹਿੰਦੇ ਕਿ ਜੇ ਇਹਨੂੰ ਕੋਈ ਸੇਵਾ ਨਾ ਕਰਨ ਦੇਵੇ, ਇਹ ਲੜ ਕੇ ਸੇਵਾ ਕਰਦੀ ਹੈ।
ਹਾਂ, ਲੜ ਕੇ ਸੇਵਾ ਕਰਦੀ ਆ। ਇਹਨੇ 3 ਵਜੇ ਤੱਕ ਸੇਵਾ ਕਰਨੀ, 5 ਵਜੇ ਤੱਕ ਇਹਨੇ ਆਰਾਮ ਨਾਲ।
ਸੋ ਹੋਰ ਵੀ ਗੱਲਬਾਤ ਕਰਦੇ ਆ ਸੰਗਤ ਨਾਲ। ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸੀਂ ਡੇਰਾ ਬਾਬਾ ਨਾਨਕ ਦੀ ਸਾਈਡ ਤੋਂ ਆ ਰਹੇ ਹਾਂ। ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਨੇ ਬਹੁਤ ਕਿਰਪਾ ਕੀਤੀ ਹੈ। ਜੋ ਵੀ ਸੰਗਤ ਇੱਥੇ ਮੰਗਦੀ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਸਭ ਸੇਵਾ ਇੱਥੇ ਸੇਵਾ ਵਾਸਤੇ ਆਉਂਦੇ ਨੇ, ਬੜੇ ਪ੍ਰੇਮ ਪਿਆਰ ਸ਼ਰਧਾ ਨਾਲ ਸੇਵਾ ਕਰਦੇ ਆ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਗੱਲ ਕਰੀਏ ਸੰਗਤ ਦੀ ਸੇਵਾ ਕਰਦੀ ਹੈ, ਪਰ ਇਹ ਜਿਹੜੀ ਛੋਟੀ ਜਿਹੀ ਪਿਆਰੀ ਜਿਹੀ ਬੱਚੀ, ਇਹ ਵੀ ਸੇਵਾ ਕਰ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ, ਇਹ ਤੇ ਬੱਚੀ ਜਿਹੜੀ ਹੈ ਨਾ, ਜੋ 8 ਵਜੇ ਤੋਂ ਆਉਂਦੀ ਆ, ਹੁਣ ਵੀ ਅਸੀਂ ਇਹਨੂੰ ਬੜੇ ਜ਼ੋਰ ਦੇ ਨਾਲ ਇਹਨੂੰ ਅਸੀਂ ਕਿਹਾ ਕਿ ਉੱਠ ਖਲੋ ਤੂੰ, ਨਹੀਂ ਉੱਠ ਰਹੀ। ਇਹ ਬਹੁਤ ਹੀ ਪਿਆਰ ਤੇ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ। ਕਹਿੰਦੀ ਕਿ ਮੈਂ ਸ਼ਨੀਵਾਰ ਹੀ ਸਨੇ ਕੇਸੀ ਇਸ਼ਨਾਨ ਕਰ ਲੈਂਦੀ ਆ, ਸਵੇਰੇ ਆ ਕੇ ਇਸ਼ਨਾਨ ਕਰਕੇ ਤੇ ਮੈਂ ਆਪਣੀ ਪੀੜ੍ਹੀ ਉਹ ਲੈ ਕੇ ਆ ਜਾਣਾ ਹੈ ਤੇ ਇੱਥੇ ਸੇਵਾ ਕਰਦੀ ਜੀ।
ਭੱਜ ਭੱਜ ਕੇ ਹਰ ਸੇਵਾ ਕਰ ਰਹੀ ਹੈ। ਕਹਿੰਦੇ ਜੇ ਇਹਨੂੰ ਕੋਈ ਸੇਵਾ ਨਹੀਂ ਦਿੰਦਾ, ਲੜ ਕੇ ਸੇਵਾ ਲੈਂਦੀ?
ਹਾਂਜੀ, ਹੁਣ ਵੀ ਲੜ ਰਹੀ ਆ।
ਅੱਛਾ ਜੀ।
ਹਾਂਜੀ ਹਾਂਜੀ ਹਾਂ।
ਤੇ ਕਿ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਬਹੁਤ ਸੋਹਣੀ ਤਸਵੀਰ ਹੈ, ਜਿਹੜਾ ਵੀ ਇੱਥੋਂ ਲੰਘਦਾ ਇਸ ਬੱਚੇ ਵੱਲ ਹੀ ਦੇਖਦਾ ਜਾਂਦਾ ਕਿ ਛੋਟੀ ਜਿਹੀ ਬੱਚੀ ਸੇਵਾ ਕਰ ਰਹੀ।
ਹਾਂਜੀ ਹਾਂਜੀ। ਕਹਿ ਰਹੀ ਆ ਕਿ ਮੈਨੂੰ ਇੰਗਲਿਸ਼ ਘੱਟ ਆਉਂਦੀ ਆ, ਸਾਨੂੰ ਬੋਲਣ ਡਈ ਸੀ।
ਅੱਛਾ।
ਤਾਂ ਅਸੀਂ ਕਿਹਾ ਬਾਬਾ ਦੀਪ ਸਿੰਘ ਨੂੰ ਕਹਿ, ਤੈਨੂੰ ਇੰਗਲਿਸ਼ ਵੀ ਸਿਖਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਬੱਚੀ ਬਾਰੇ ਗੱਲ ਕਰ ਰਹੇ ਸੀ ਕਿ ਜਿਹੜੀ ਇੱਥੇ ਹਰ ਐਤਵਾਰ ਸੇਵਾ ਕਰਦੀ ਆ। ਆਓ ਬੱਚੀ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਸਾਵੀਆ।
ਸਾਵੀਆ, ਕਿੱਥੋਂ ਆਉਂਦੇ ਹੋ ਤੁਸੀਂ?
ਬਾਬਾ ਦੀਪ ਸਿੰਘ ਕਲੋਨੀ ਤੋਂ।
ਤੇ ਹਰ ਐਤਵਾਰ ਸੇਵਾ ਕਰਦੇ ਹੋ?
ਹਾਂਜੀ।
ਤੇ ਕਿੰਨਾ ਕੁ ਆਨੰਦ ਆਉਂਦਾ ਤੁਹਾਨੂੰ ਸੇਵਾ ਕਰਕੇ? ਕਿੰਨਾ ਕੁ ਆਨੰਦ ਆਉਂਦਾ ਹੈ, ਮਜ਼ਾ ਆਉਂਦਾ ਕਿੰਨਾ ਕੁ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ ਹੈ।
ਹਾਂਜੀ।
ਤੇ ਹਰ ਐਤਵਾਰ ਇੱਥੇ ਹੀ ਸੇਵਾ ਕਰਦੇ ਹੋ?
ਹਾਂਜੀ।
ਤੇ ਲੜਦੇ ਵੀ ਹੋ ਸਾਰਿਆਂ ਨਾਲ? ਲੜਦੇ ਵੀ ਹੋ ਜੇ ਕੋਈ ਸੇਵਾ ਨਹੀਂ ਕਰਨ ਦਿੰਦਾ?
ਨਹੀਂ।
ਨਹੀਂ ਕਿ ਕਰ ਲਾ, ਲੜਾਈ ਕਰਦੀ। ਹਾਂਜੀ।
ਨਹੀਂ।
ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਕੇ ਕਿੱਦਾਂ ਦਾ ਲੱਗਦਾ ਹੈ?
ਆਪਣਾ ਹੈਪੀ ਬਰਥਡੇ ਵੀ ਦੱਸ।
ਬਹੁਤ ਵਧੀਆ।
ਆਪਣਾ ਹੈਪੀ ਬਰਥਡੇ ਦੱਸ, 19 ਸਤੰਬਰ ਨੂੰ ਮੇਰਾ ਹੈਪੀ ਬਰਥਡੇ ਆ, 7 ਸਾਲ ਦੀ ਮੈਂ ਹੋਣਾ। ਬੋਲ।
ਮੇਰਾ ਨਾ 19 ਸਤੰਬਰ ਨੂੰ ਬਰਥਡੇ ਤੇ ਮੈਂ 7 ਸਾਲ ਦੀ ਹੋਣਾ।
ਤੇ ਕੀ ਬਾਬਾ ਜੀ ਕੋਲੋਂ ਕੀ ਮੰਗਦੇ ਹੋ ਤੁਸੀਂ?
ਕੁਛ ਵੀ ਨਹੀਂ, ਮੇਰੇ ਕੋਲ ਸਾਰਾ ਕੁਛ ਹੈ।
ਸਾਰਾ ਕੁਝ ਦਿੱਤਾ ਬਾਬਾ ਜੀ ਨੇ। ਉਹਨਾਂ ਮੈਮ ਨੇ ਕਿਹਾ ਹੈ ਕਿ ਤੁਸੀਂ ਬਾਬਾ ਜੀ ਕੋਲੋਂ ਮੰਗਦੇ ਕਿ ਮੈਨੂੰ ਇੰਗਲਿਸ਼ ਆ ਜਾਏ।
ਇੰਗਲਿਸ਼ ਆਂਦੀ ਹੈ ਨਾ ਬੜੀ।
ਇੰਗਲਿਸ਼ ਆਂਦੀ ਹੈ ਤੁਹਾਨੂੰ? ਕਿੰਨੀ ਕੁ ਇੰਗਲਿਸ਼ ਆਂਦੀ ਹੈ?
क्या आती है?
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਆਤੀ ਹੈ। First B.
First B ਦੇ ਵਿੱਚ ਪੜ੍ਹਦੇ ਹੋ ਤੇ ਇੱਥੇ ਹਰ ਐਤਵਾਰ ਸੇਵਾ ਕਰਦੇ ਹੋ?
ਹਾਂਜੀ।
ਤੇ ਬਰਤਨ ਦੀ ਸੇਵਾ ਕਰਦੇ ਹੋ ਕਿ ਹੋਰ ਕੋਈ ਵੀ ਕਰਦੇ ਹੋ? ਬਰਤਨ ਧੋਣ ਦੀ ਸੇਵਾ ਕਰਦੇ ਹੋ ਕਿ ਹੋਰ ਕੋਈ ਵੀ ਕਰਦੇ ਹੋ?
ਨਹੀਂ, ਐ ਹੀ ਕਰਦੀ ਹਾਂ।
ਇਹ ਵਾਲੀ ਸੇਵਾ ਕਰਦੇ ਹੋ।
ਹਾਂਜੀ।
ਤੇ ਸਾਰੀਆਂ ਆਂਟੀਆਂ ਤੁਹਾਨੂੰ ਪਿਆਰ ਕਰਦੀਆਂ ਨੇ?
ਹਾਂਜੀ।
ਕੋਈ ਲੜਦੀ ਤਾਂ ਨਹੀਂ? ਨਹੀਂ?
ਨਹੀਂ।
ਤੇ ਕੀ ਆਪਣੇ ਵਰਗੇ ਹੋਰ ਬੱਚਿਆਂ ਨੂੰ ਕੀ ਕਹੋਗੇ ਤੁਸੀਂ, ਕੀ ਕਹਿਣਾ ਚਾਹੋਗੇ?
ਕੀ ਸੇਵਾ ਕਰਿਆ ਕਰੋ, ਕਿ ਤੁਸੀਂ ਵੀ ਸੇਵਾ ਕਰਿਆ ਕਰੋ।
ਕਵਾਂਗੀ।
ਜਿਹੜੇ ਆਪਣੇ ਨਾਲ ਦੇ ਫਰੈਂਡਸ ਨੇ ਉਹਨਾਂ ਨੂੰ ਕੀ ਮੈਸੇਜ ਦੋਗੇ, ਕੀ ਕਹੋਗੇ ਉਹਨਾਂ ਨੂੰ, ਕੀ ਕਹਿੰਦੇ ਹੁੰਦੇ ਹੋ ਸਕੂਲ ਜਾ ਕੇ?
ਮੈਂ ਕਵਾਂਗੀ ਐ ਨਾ ਤੁਸੀਂ ਵੀ ਸੇਵਾ ਕਰਿਆ ਕਰੋ।
ਸੇਵਾ ਕਰਕੇ ਕੀ ਮਿਲਦਾ ਹੈ?
ਆਨੰਦ।
ਆਨੰਦ।
ਖੁਸ਼ੀ ਮਿਲਦੀ ਹੈ?
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟੀ ਜਿਹੀ ਬੱਚੀ ਬਹੁਤ ਹੀ ਪਿਆਰੀ ਲੱਗਦੀ ਹੈ। ਇੱਥੇ ਹਰ ਐਤਵਾਰ ਇਹਦੇ ਵੱਲੋਂ ਇਸ ਤਰ੍ਹਾਂ ਹੀ ਜਿਹੜੀ ਬਰਤਨ ਧੋਣ ਦੀ ਸੇਵਾ ਹੈ ਉਹ ਨਿਭਾਈ ਜਾਂਦੀ ਹੈ ਤੇ ਇਸ ਨੂੰ ਹਲੇ ਕੁਝ ਕੁ ਗੱਲਾਂ ਜਿਹੜੀਆਂ ਉਹ ਪਤਾ ਵੀ ਨਹੀਂ ਹੈ, ਫਿਰ ਵੀ ਇਹ ਪਰਮਾਤਮਾ ਤੇ ਇਸ ਦੀ ਇੰਨੀ ਕਿਰਪਾ ਹੈ ਕਿ ਇਹ ਬਿਨਾਂ ਕਿਸੇ ਸਵਾਰਥ ਤੋਂ ਇੱਥੇ ਜਿਹੜੀ ਹੈ ਉਹ ਬਰਤਨ ਧੋਣ ਦੀ ਸੇਵਾ ਹਰ ਐਤਵਾਰ ਕਰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.